ਬੀਜੇਪੀ ਪਹਿਲਾਂ ਇਹ ਮਹਾਰਾਣੀ ਪ੍ਰਨੀਤ ਕੌਰ ਚਾਰ ਵਾਰੀ ਅਸੀਂ ਨੇ ਇੱਥੋਂ ਜਿਤਾ ਕੇ ਭੇਜੀ ਹੈ, ਐਮਪੀ ਬਣਾ ਕੇ ਭੇਜੀ ਹੈ, ਤੇ ਅੱਜ ਇਹ ਚੱਕ ਕੇ ਝੋਲਾ ਜਾ ਵੜੀ ਬੀਜੇਪੀ ਦੇ ਵਿੱਚ, ਈਡੀ ਦੇ ਦੇਖ ਕੇ ਵੀ ਈਡੀ ਜਦੋਂ ਦੀਂਦੀ ਹੈ ਇਹਨਾਂ ਨੂੰ। ਤੇ 750 ਕਿਸਾਨ ਸਾਡਾ ਦਿੱਲੀ ਮਰਵਾਤਾ ਇਹਨਾਂ ਨੇ, ਸ਼ੁਭਕਰਨ ਸਾਡਾ ਉੱਥੇ ਗੋਲੀ ਮਰਵਾ ਕੇ ਹੁਣ ਖਨੌਰੀ ਬਾਰਡਰ ਤੇ ਮਰਵਾਤਾ। ਇੱਕ ਉਹ ਲੰਗਰ ਪ੍ਰਿਤਪਾਲ ਲੰਗਰ ਵਰਤਾਉਂਦਾ ਸੀ, ਉਹਨੂੰ ਇਹਨਾਂ ਨੇ ਗੋਲੀਆਂ ਮਾਰੀਆਂ ਤੇ ਬੋਰੀਆਂ 'ਚ ਬੰਨ੍ਹ ਕੇ ਕੁੱਟ ਕੇ ਲੈ ਗਏ। ਉਹ ਪੀਜੀਆਈ 'ਚ ਪਿਆ, ਉਹਦਾ ਤਾਂ ਪਤਾ ਲੈਣ ਕੋਈ ਗਿਆ ਨਹੀਂ ਬੀਜੇਪੀ ਨੂੰ, ਇੱਥੇ ਦੀਗੇ ਵੋਟਾਂ ਮੰਗਣ ਆਉਂਦੀ ਹੈ।
ਅੱਜ ਸਾਰੇ ਪ੍ਰੋਗਰਾਮਾਂ ਦੇ ਵਿੱਚ ਵਿਰੋਧ ਕੀਤਾ ਜਾਊਗਾ, 7 ਪ੍ਰੋਗਰਾਮ ਨੇ ਨਾਭਾ ਚ ਅੱਜ।
ਸਾਰਿਆਂ 'ਚ ਵਿਰੋਧ ਕਰਾਂਗੇ ਅਸੀਂ, ਪਿੱਛੇ ਹੀ ਆ ਇਹਨਾਂ ਦੇ, ਜਿੱਥੇ ਜਾਣਗੇ ਮਗਰੇ ਜਾਵਾਂਗੇ।
ਕਿਸ ਤਰ੍ਹਾਂ ਦੇਖਦੇ ਹੋ ਮਹਾਰਾਣੀ ਦਾ ਵਿਰੋਧ ਕਰਨਾ?
ਦੇਖੋ, ਇਹ ਸਾਡੇ ਨਾਲ ਜੋ ਬੀਜੇਪੀ ਸਰਕਾਰ ਨੇ ਵਾਅਦੇ ਕੀਤੇ ਸੀ, ਉਹ ਵਾਅਦੇ ਕਰਕੇ ਸਰਕਾਰ ਮੁੱਕਰੀ ਹੈਗੀ। ਤੇ ਰਾਣੀ ਪ੍ਰਨੀਤ ਕੌਰ ਪਹਿਲਾਂ ਕਾਂਗਰਸ ਦੇ ਵਿੱਚ ਰਾਜਗੱਦੀਆਂ ਤੇ ਵਿਰਾਜਮਾਨ ਰਹੀ ਹੈਗੀ। ਜਦੋਂ ਕਾਂਗਰਸ ਦੀਆਂ ਰਾਜਗੱਦੀਆਂ ਖੁੱਸਦੀਆਂ ਦੇਖੀਆਂ ਤਾਂ ਝੋਲਾ ਚੱਕ ਕੇ ਹੁਣ ਬੀਜੇਪੀ ਚ ਆ ਵੜੀ। ਇਹਨਾਂ ਲੋਕਾਂ ਦਾ ਕੋਈ ਕਰਤਾਰ ਨਹੀਂ ਹੈਗਾ, ਇਹ ਝੂਠੇ ਲੋਕ ਨੇਗੇ, ਇਹ ਥੁੱਕ ਕੇ ਚੱਟ ਲੈਂਦੇ ਨੇਗੇ। ਇਸ ਕਰਕੇ ਇਹ ਜਿਹੜਾ ਰਾਜਵਾੜਾ ਪਰਿਵਾਰ ਹੈ, ਪਹਿਲਾਂ ਇਸੇ ਤਰੀਕੇ ਨਾਲ ਕੈਪਟਨ ਅਮਰਿੰਦਰ ਸਿੰਘ 5 ਸਾਲ ਕਾਂਗਰਸ ਦੇ ਵਿੱਚ ਮੁੱਖ ਮੰਤਰੀ ਰਹਿੰਦਾ ਹੈ ਤੇ 5 ਸਾਲ ਤੋਂ ਜਦੋਂ 3 ਮਹੀਨੇ ਰਹਿਣ ਤੋਂ ਪਹਿਲਾਂ ਇਹ ਝੋਲਾ ਚੱਕਦਾ ਹੈਗਾ ਤੇ ਦੂਜੀ ਪਾਰਟੀ 'ਚ ਬੀਜੇਪੀ ਜਾ ਰਲਦਾ ਹੈਗਾ। ਇਸ ਕਰਕੇ ਇਹਨਾਂ ਦਾ ਅਸੀਂ ਸਖਤ ਵਿਰੋਧ ਕਰਦੇ ਹਾਂ। ਕਿਸਾਨਾਂ ਨਾਲ ਬਹੁਤ ਵਾਅਦੇ ਕੀਤੇ ਨੇ ਨਰਿੰਦਰ ਮੋਦੀ ਸਰਕਾਰ ਨੇ, ਉਹ ਵਾਅਦੇ ਤੋਂ ਮੁੱਕਰੀ ਹੈਗੀ। ਇਸ ਕਰਕੇ ਉਹ ਸਾਡੀਆਂ ਮੰਗਾਂ ਨੇ, ਉਹ ਮੰਗਾਂ ਮਸਲੇ ਲੈ ਕੇ ਅਸੀਂ ਅੱਜ ਚੋਣਾਂ ਦੇ ਸਮੇਂ ਦੇ ਵਿੱਚ ਇਹਨੂੰ ਪਿੰਡਾਂ ਦੇ ਵਿੱਚ ਵੜਨਾ ਇਹਦਾ ਬੰਦ ਕਰਿਆ ਹੋਇਆ ਬਿਲਕੁਲ। ਸੰਯੁਕਤ ਮੋਰਚੇ ਦਾ ਜਿਹੜਾ ਫੈਸਲਾ ਹੈਗਾ, ਉਹ ਫੈਸਲੇ ਦੇ ਉੱਤੇ ਅਸੀਂ ਅੱਜ ਇਹਦਾ ਵਿਰੋਧ ਕਰਨ ਵਾਸਤੇ ਪਹੁੰਚੇ ਹਾਂ।
ਹੁਣ ਹਰੇਕ ਪ੍ਰੋਗਰਾਮ 'ਚ ਵਿਰੋਧ ਕਰੋਗੇ ਜਾ ਕੇ ਤੁਸੀਂ?
ਬਿਲਕੁਲ, ਜਿੱਥੇ ਵੀ ਇਹ ਆਊਗੀ ਰਾਣੀ ਪ੍ਰਨੀਤ ਕੌਰ ਕਾ ਜਾਂ ਕੋਈ ਬੀਜੇਪੀ ਦਾ ਹੋਰ ਲੀਡਰ ਜਿੱਥੇ ਵੀ ਆਊਗਾ ਤਾਂ ਅਸੀਂ ਪੂਰਾ ਸਖਤ ਵਿਰੋਧ ਕਰਾਂਗੇ। ਅਸੀਂ ਇਹਨਾਂ ਨੂੰ ਕਹਿੰਦੇ ਹਾਂ ਵੀ ਸਾਡੇ ਪਿੰਡਾਂ ਦੇ ਵਿੱਚ ਆਉਣ ਦੀ ਤੁਹਾਨੂੰ ਲੋੜ ਨਹੀਂ ਹੈਗੀ, ਕਿਉਂਕਿ ਇਹ ਸਾਨੂੰ ਲੋਕਤੰਤਰ ਦੀ ਗੀਤ ਪੜ੍ਹਾਉਂਦੇ ਨੇਗੇ, ਲੋਕਤੰਤਰ ਦੀ ਭਾਸ਼ਾ ਪੜ੍ਹਾਉਂਦੇ ਨੇ ਵੀ ਲੋਕਤੰਤਰ ਹੈ, ਇਹਨਾਂ ਨੂੰ ਪਿੰਡਾਂ ਜਾਣ ਦਿਓ। ਸਾਡੇ ਵਾਰੀ ਲੋਕਤੰਤਰ ਕਿੱਧਰ ਵਗ ਜਾਂਦਾ ਹੈਗਾ? ਅਸੀਂ ਸਾਡੇ ਕਿਸਾਨ ਦਿੱਲੀ ਵੱਲ ਜਾ ਰਹੇ ਸੀਗੇ, ਉਹਨਾਂ ਤੇ ਗੋਲੀਆਂ ਚਲਾਈਆਂ, ਉਹਨਾਂ ਦਾ ਕਤਲ ਕੀਤਾ ਸ਼ੁਭ ਕਰਨ ਦਾ। ਇਸ ਕਰਕੇ 750 ਕਿਸਾਨ ਦਾ ਕਤਲ ਪਹਿਲਾਂ ਕੀਤਾ ਦਿੱਲੀ ਦੇ ਵਿੱਚ। ਇਸ ਕਰਕੇ ਅਸੀਂ ਇਹਨਾਂ ਦਾ ਸਖਤ ਵਿਰੋਧ ਕਰਦੇ ਹਾਂ, ਜਿੱਥੇ ਵੀ ਆਉਣਗੇ ਉੱਥੇ ਇਹਨਾਂ ਦਾ ਵਿਰੋਧ ਕਰਾਂਗੇ, ਸਵਾਲ ਜਵਾਬ ਕਰਾਂਗੇ ਇਹਦੇ ਨਾਲ।
ਕਿਸ ਤਰ੍ਹਾਂ ਦਾ ਰਿਸਪੌਂਸ ਮਿਲਿਆ?
ਬਹੁਤ ਵਧੀਆ, ਔਰ ਸਭ ਤੋਂ ਜ਼ਿਆਦਾ ਜਿਹੜੇ ਵਧੀਆ ਸ਼ਹਿਰੀ ਨੇ, ਜਿਹੜੇ ਸਾਡਾ ਵਧੀਆ ਯੂਥ ਹੈ, ਜਿਨ੍ਹਾਂ ਦੇ ਸਿਰ ਦੇ ਉੱਤੇ ਔਰ ਜਿਨ੍ਹਾਂ ਦਾ ਭਵਿੱਖ ਅੱਗੇ ਬਣਨ ਵਾਲਾ ਹੈ, ਉਹਨਾਂ ਦਾ ਰਿਸਪਾਂਸ ਹੈ।
ਥਰਡ ਰਾਊਂਡ ਦੀ VOTING ਹੋ ਰਹੀ ਹੈ, ਅੱਜ ਪੈ ਰਹੀ ਹੈ। ਕਿੱਦਾਂ ਲੱਗਦਾ ਵੀ ਜਿਹੜਾ ਹੁਣ ਪੰਜਾਬ ਦਾ ਸਿਆਸਤ ਭਖਦੀ ਜਾ ਰਹੀ ਹੈ, ਦਿਨ ਨੇੜੇ ਆਉਂਦੇ ਜਾ ਰਹੇ ਨੇ?
ਹਾਲੇ ਤਾਂ ਸਾਡੇ 4 ਰਾਊਂਡ, ਚੌਥੇ ਰਾਊਂਡ ਤੇ ਆਵਾਂਗੇ ਹੁਣ ਇਸ ਦੇ ਬਾਅਦ, ਉਹ ਮੈਨੂੰ ਅੱਜ ਸਵੇਰ ਦੀ ਮੈਂ ਬਾਹਰ ਹਾਂ, ਮੈਨੂੰ ਟਾਈਮ ਨਹੀਂ ਲੱਗਿਆ ਕਿ ਮੈਂ ਦੇਖਾਂ ਵੀ ਕਿਸ ਤਰ੍ਹਾਂ ਦੀ VOTING ਹੋ ਰਹੀ ਹੈ।
ਕਿਸਾਨਾਂ ਦੇ Protest ਨੂੰ ਕਿਵੇਂ ਦੇਖਦੇ ਹੋ ਲੈ ਕੇ ਜਿਹੜੇ ਜਿੱਥੇ ਵੀ ਅੱਜ ਫੇਰ ਹੈ ਜਿਹੜਾ
ਅੱਜ ਫੇਰ ਦੁਬਾਰੇ ਕਹਿ ਰਹੇ
ਦੇਖੋ ਜੀ, ਪਹਿਲੇ ਵੀ ਆਏ ਥੀ, ਸਾਰੇ ਕਿਤੇ ਜਾ ਰਹੇ ਨੇ, ਇਹਨਾਂ ਦਾ ਹੱਕ ਹੈ। ਹੱਕ ਇਹ ਹੈ ਕਿ ਆਪਣਾ ਪ੍ਰੋਟੈਸਟ ਕਰਨ, ਸਾਨੂੰ ਕਹਿਣ ਨਾ ਵੋਟਾਂ ਪਾਉਣ, ਪਰ ਸਾਡਾ ਵੀ ਹੱਕ ਹੈ ਕਿ ਅਸੀਂ ਲੋਕਾਂ ਕੋਲ ਜਾ ਕੇ ਆਪਣੀ ਗੱਲ ਕਰ ਸਕੀਏ।
ਕਿੱਦਾਂ ਦੇਖਦੇ ਹੋ?
ਕੇਜਰੀਵਾਲ ਦੇ ਜਿਹੜੇ ਹੈਗੇ, ਜਿਹੜੀ ਅਰਜ਼ੀ ਆ, ਜਿਹੜੀ ਇਹ ਕਿਸ ਤਰ੍ਹਾਂ ਦੇ ਅਜੇ ਤਾਂ ਪੈਂਡਿੰਗ
ਕੀ ਹੋਇਆ?
ਰਾਖਵਾਂ ਰੱਖਿਆ ਜੀ, ਪੈਂਡਿੰਗ ਰੱਖਿਆ, ਪਰ ਈਡੀ ਨੂੰ ਫਟਕਾਰ ਲਗਾਈ ਗਈ ਹੈ ਵੀ ਇਹ ਗਲਤ ਸਿਸਟਮ ਨਾਲ ਤੁਸੀਂ ਉਹਨਾਂ ਨੂੰ ਅੰਦਰ ਕੀਤਾ।
ਰੱਖੀ ਹੈ।
ਅੱਛਾ, ਮੈਂ ਪੜ੍ਹਿਆ ਨਹੀਂ, ਮੈਂ ਇਸ ਤੇ ਕਮੈਂਟ ਨਹੀਂ ਕਰ ਸਕਦੀ।
ਮੈਡਮ, ਕਿਸਾਨਾਂ ਨਾਲ ਜਿਸ ਤਰ੍ਹਾਂ ਡਿਬੇਟ ਕਰ ਸਕਦੇ ਹੋ ਤੁਸੀਂ, ਕਿਉਂ ਇਹਨੇ ਲਗਾਤਾਰ ਵਿਰੋਧ ਕਰ ਰਹੇ ਨੇ ਇਸ ਟੌਪਿਕ?
ਨਹੀਂ, ਮੈਂ ਬਿਲਕੁਲ ਨਹੀਂ ਡਿਬੇਟ ਕਰਨਾ। ਇਹ ਜਿਹੜੀ ਡਿਬੇਟ ਹੈ, ਇਹਦਾ ਕੋਈ ਮਤਲਬ ਨਹੀਂ। ਜੋ ਇਹਨਾਂ ਦੇ ਕੰਮ ਨੇ, ਜੋ ਇਹਨਾਂ ਦੇ ਸਵਾਲ ਨੇ, ਇਹ ਮੁੱਕਣਗੇ ਜਦ ਜਿਹੜੀ ਮੌਜੂਦਾ ਸਰਕਾਰ ਹੋਏਗੀ ਉਹਨਾਂ ਨਾਲ ਬੈਠ ਕੇ, ਤਾਂ ਫਾਇਦਾ ਉੱਥੇ ਹੀ ਹੈ, ਇਹਨਾਂ ਦਾ ਫਾਇਦਾ ਕਿ ਉੱਥੇ ਜਾ ਕੇ ਇਹ ਗੱਲ ਕਰਨ।
ਪੱਕਾ ਮੋਰਚਾ ਲਗਾਉਣ ਲੱਗੇ ਨੇ ਤੁਹਾਡੇ ਵਿਰੋਧ ਦੇ ਵਿੱਚ।
ਲਗਾ ਲੈਣ ਜੀ, ਲਗਾ ਲੈਣ, ਵਿਰੋਧ ਤਾਂ ਕਰ ਹੀ ਰਹੇ ਨੇ।
ਜੀ
100% ਤਾਂ ਕੋਈ ਕਿਸੇ ਨਾਲ ਹੁੰਦਾ ਨਹੀਂ। ਇਹਨਾਂ ਨੇ ਵਿਰੋਧ ਕਰਨਾ ਇਹਨਾਂ ਦਾ ਆਪਣਾ ਹੱਕ ਹੈ।
ਮੈਡਮ, ਜਿਹੜਾ ਮਾਮਲਾ ਦਰਜ ਹੋਇਆ ਕਿਸ ਤਰ੍ਹਾਂ ਦੇਖਦੇ ਹੋ, ਜਿਸ ਤਰ੍ਹਾਂ ਬੀਜੇਪੀ ਜਿਵੇਂ ਵੀਡੀਓ ਵੀ ਵਾਇਰਲ ਹੋਈ ਸੀ,
ਦੇਖੋ, ਵੀਡੀਓ ਪੂਰੀ ਹੋਈ ਹੈ, ਮੈਂ ਮੌਕੇ ਤੇ ਥੀ, ਕਿਸੇ ਨੇ ਧੱਕਾ ਨਹੀਂ ਮਾਰਿਆ, ਨਾ ਉਹ ਉਹਦਾ ਸਿਰ ਵੱਜਿਆ ਨੀਚੇ, ਉਹਨੂੰ ਫੜ ਵੀ ਲਿਆ ਸੀ ਜਦ ਗਿਰ ਰਿਹਾ ਸੀ, ਉਹ ਰਾਜੀ ਨਹੀਂ ਸੀ। ਬਹੁਤ ਦੁੱਖ ਹੋਇਆ ਕਿ ਇਹੋ ਜਿਹੇ ਵਿਅਕਤੀ ਨੂੰ ਸੱਦਾ ਮਿਲਿਆ ਕਿ ਇੰਨੀ ਗਰਮੀ 'ਚ ਜਾ ਕੇ। ਚਲੋ, ਮੈਂ 2 ਦਿਨਾਂ ਲਈ ਆਪਣੇ ਸਾਰੇ ਪ੍ਰੋਗਰਾਮ ਵੀ ਕੈਂਸਲ ਕਰਤੇ ਥੀ ਉਸ ਸ਼ੋਕ ਦੇ ਵਿੱਚ। ਔਰ ਇਹ ਪਰਚਾ ਜਿਹੜਾ ਹੈ, ਇਹ ਕਿਸਾਨਾਂ ਦੇ ਕਹੇ ਤੇ, ਇਹਨਾਂ ਦੇ ਦਬਾਅ ਤੇ ਹੋਇਆ ਹੈ, ਪਰ ਮੇਰੇ ਖਿਆਲ 'ਚ ਇਹ ਗਲਤ ਕੰਮ ਨਹੀਂ ਕਰਨੇ ਚਾਹੀਦੇ। ਹਰ ਇੱਕ ਵਿਅਕਤੀ, ਤੁਸੀਂ ਵਿਰੋਧੀ ਹੋ, ਤੁਸੀਂ ਨਾਲ ਲੱਗਦੇ ਹੋ, ਕਿਸੇ ਨੂੰ ਗਲਤ ਕੰਮ ਨਹੀਂ ਕਰਨਾ ਚਾਹੀਦਾ।
ਵਿਰੋਧੀ ਲਗਾਤਾਰ ਕਹਿ ਰਹੇ ਨੇ ਵੀ ਪੀੜਤ ਦੇ ਘਰ ਜਾਣਾ ਸੀ ਮਹਾਰਾਣੀ ਨੇ, ਵੀ ਕਿਉਂ ਨਹੀਂ ਗਏ ਹੈਗੇ?
ਕੌਣ?
ਜਿਹੜੇ ਹੈਗੇ ਧਰਮਵੀਰ ਗਾਂਧੀ, ਧਰਮਵੀਰ
ਜਿਹੜੇ ਕਿਸਾਨ
ਹਾਂ, ਕੀ?
ਗਾਂਧੀ ਵੱਲੋਂ ਕਿਹਾ ਵੀ ਪੀੜਤ ਦੇ ਘਰ ਜਾਣਾ, ਜਿਹਨੇ ਡੈਥ ਹੋਈ ਆ ਉਹਨਾਂ ਦੇ ਘਰ ਕਿਉਂ ਨਹੀਂ ਗਏ ਅਫਸੋਸ ਕਰਨ?
ਕਿਸਾਨ ਦੇ ਘਰੇ ਅਫਸੋਸ ਕਰਨ ਨਹੀਂ ਗਏ ਜੀ।
ਦੇਖੋ, ਜਦ ਜ਼ਰੂਰਤ ਹੋਏਗੀ, ਜਿੱਥੇ ਮੈਨੇ ਜਾਣਾ ਮੈਂ ਜਾਂਦੀ ਹਾਂ। ਮੈਂ ਧਰਮਵੀਰ ਗਾਂਧੀ ਨੂੰ ਪੁੱਛਣਾ ਚਾਹੁੰਦੀ ਹਾਂ, ਜਿਹੜੇ 2 ਮਰੇ ਥੀ ਸ਼ਤਰਾਣੇ ਹਲਕੇ ਦੇ ਖਨੌਰੀ ਬਾਰਡਰ ਤੇ, 7 ਫੱਟੜ ਹੋਏ, 3 ਫੱਟੜ ਹੋਏ ਘਨੌਰ 'ਚ, ਇਹ ਇੱਕ ਦੇ ਘਰ ਵੀ ਗਿਆ? ਮੈਂ ਸਾਰਿਆਂ ਦੇ ਘਰ ਹੋ ਕੇ ਆਈ ਹਾਂ।
ਮੈਡਮ, ਹੜ੍ਹਾਂ 'ਚ ਨਜ਼ਰ ਨਹੀਂ ਆਇਆ ਧਰਮਵੀਰ ਗਾਂਧੀ, ਲੋਕ ਕਹਿ ਰਹੇ ਨੇ ਵੀ।
ਬਿਲਕੁਲ ਨਹੀਂ ਆਇਆ। ਮੈਂ ਇੱਕ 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 ਜਗ੍ਹਾ 9 ਦਿਨ ਜਦ ਹੜ੍ਹ ਸੀ, ਮੈਂ ਸਵੇਰੇ 7 ਵਜੇ ਨਿਕਲ ਕੇ ਰਾਤ ਨੂੰ 10 ਵਜੇ ਵਾਪਸ ਆਂਦੀ ਥੀ। ਬੇਟੀ ਮੇਰੀ ਗਈ ਹੈ ਜਿੱਥੇ, ਇੱਕ ਇੱਕ ਥਾਂ ਅਸੀਂ ਗਏ ਹਾਂ। ਔਰ ਮੈਂ ਪੁੱਛਣਾ ਚਾਹੁੰਦੀ ਹਾਂ, ਦੁੱਖ ਸੁੱਖ ਦੇ ਵਿੱਚ ਜੇ ਤੁਸੀਂ ਆਪਣੇ ਬੰਦਿਆਂ ਨਾਲ ਨਹੀਂ ਖੜਦੇ ਤਾਂ ਦੂਜਿਆਂ ਤੇ ਇਲਜ਼ਾਮ ਨਾ ਲਾਓ।
ਕੈਪਟਨ ਅਮਰਿੰਦਰ ਸਿੰਘ ਕਦੋਂ
ਸ਼ਮਸ਼ੇਰ ਸਿੰਘ ਦੂਲੋ ਨੇ ਕਾਂਗਰਸ ਤੇ ਸਵਾਲ ਚੱਕੇ ਨੇ ਕਿ ਟਿਕਟਾਂ ਦੀ ਵੰਡ ਸਹੀ ਤਰੀਕੇ ਨਾਲ ਨਹੀਂ ਹੋਈ, ਕਿਵੇਂ ਵਿਆਚ ਕਰ ਤੁਸੀਂ ਵੀ, ਕਿਉਂਕਿ ਪਹਿਲਾਂ ਕਾਂਗਰਸ ਦਾ ਹਿੱਸਾ ਰਹੇ ਹੋ ਕਿ ਕੀ
ਤੁਸੀਂ ਦੇਖੋ, ਨਹੀਂ ਦੇਖੋ, ਹੁਣ ਮੈਂ ਨਹੀਂ ਹੈ ਹਿੱਸਾ, ਹੁਣ ਮੈਂ ਨਹੀਂ ਹੈ। ਇਹ ਕਾਂਗਰਸ ਦੇ ਕਾਰਿਆਕਰਤਾ ਦੀ ਆਪਣੀ, ਉਹਨਾਂ ਦੀ ਆਪਣੀ ਮਰਜ਼ੀ ਹੈ, ਉਹਨਾਂ ਦੇ ਆਪਣੇ ਰੂਲਸ ਨੇ, ਉਹਨਾਂ ਨੂੰ ਪੁੱਛੋ ਕਿ ਕਿਉਂ ਦਿੱਤਾ, ਕਿਸ ਨੂੰ ਕਿਉਂ ਨਹੀਂ ਦਿੱਤਾ।
ਕੈਪਟਨ ਅਮਰਿੰਦਰ ਕਦੋਂ ਨਜ਼ਰ ਆਣਗੇ? ਕਹਿੰਦੇ ਲੋਕ ਇੰਤਜ਼ਾਰ ਕਰ ਰਹੇ ਨੇ ਜੀ।
ਆ ਜਾਣਗੇ, ਆ ਜਾਣਗੇ।
ਠੀਕ ਹੈ ਜੀ।
ਚਰਨਜੀਤ ਚੰਨੀ ਵੱਲੋਂ ਜੋ ਪਿੱਛੇ ਜੇ ਵਿਵਾਦਤ ਬਿਆਨ ਦਿੱਤਾ, ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ,
ਪੁੰਛ ਵਿੱਚ ਜਿਹੜਾ ਜਵਾਨ ਸ਼ਹੀਦ ਹੋਏ ਨੇ, ਉਹਨਾਂ ਨੇ ਕਿਹਾ ਵੀ ਜਿਹੜੇ
ਚੰਨੀ ਨੇ ਕਿਹਾ ਕਿ ਉਸ ਪਬਲਿਕਲੀ ਸਟੰਟ ਆ, ਕਿਵੇਂ ਵਾਚ ਕਰ?
ਬੀਜੇਪੀ ਵੱਲੋਂ ਸਟੰਟ ਕੀਤਾ ਗਿਆ।
ਦੇਖੋ, ਕੋਈ ਸਟੰਟ ਨਹੀਂ ਹੁੰਦਾ ਕਿਸੇ ਦਾ ਦੇਹਾਂਤ ਮੈਂ ਨਹੀਂ ਮੰਨਦੀ। ਕੋਈ ਪਾਰਟੀ ਹੋਈ, ਕੋਈ ਸੈਂਸਿਬਲ ਬੰਦਾ ਹੋਏ, ਆਪਣੇ ਬੰਦਿਆਂ ਤੇ ਇਹੋ ਜਿਹਾ ਸਟੰਟ ਕੋਈ ਨਹੀਂ ਕਰਦਾ।
ਦੇਖੋ, ਅਸੀਂ ਮਾਨਯੋਗ ਐਸਏਪੀ ਸਾਹਿਬ ਵਰੁਣ ਸ਼ਰਮਾ ਜੀ ਪਟਿਆਲਾ ਵੱਲੋਂ ਸਖਤ ਹਦਾਇਤ ਆ ਵੀ ਕੋਈ ਵੀ ਲਾਅ ਐਂਡ ਆਰਡਰ the problem ਭੰਗ ਨਹੀਂ ਹੋਣ ਦੇਣੀ।
ਇੰਤਜ਼ਾਮ ਕੀਤੇ ਗਏ।
ਕੋਈ ਵੀ ਜਿਹੜੀ ਪਾਰਟੀ ਆ, ਉਹ ਆਪਣਾ ਕੰਪੇਨ ਕਰ ਰਹੀ ਆ ਤੇ ਅਸੀਂ ਕਿਸੇ ਵੀ ਜਿਹੜੀ ਕੋਈ ਵੀ ਪਾਰਟੀ ਦਾ ਜਿਹੜਾ ਕੋਈ ਕੈਂਡੀਡੇਟ ਆ, ਉਹਦੇ ਕੰਪੇਨ 'ਚ ਵਾਧਾ ਨਹੀਂ ਪਾਉਣ ਦਿੰਦੇ। ਅੱਜ ਵੀ ਅਸੀਂ ਪ੍ਰੋਪਰ ਇੱਥੇ ਜਿਹੜੀ ਸਬ ਨਾਭਾ ਵਿਖੇ ਫੋਰਸ ਲਾ ਰੱਖੀ ਆ ਤੇ ਜੋ ਕੋਈ ਕਿਸਾਨ ਨੇ, ਅਸੀਂ ਉਹਨਾਂ ਨਾਲ ਵੀ ਮੀਟਿੰਗ ਕੀਤੀ ਆ ਵੀ ਜੇ ਤੁਸੀਂ ਆਪਣਾ ਕੋਈ ਵਿਰੋਧ ਕਰਨਾ, ਸ਼ਾਂਤਮਈ ਆਪਣਾ ਕੋਈ ਤੁਸੀਂ ਜਿਹੜਾ ਹੈਗਾ ਉਹ ਵਿਰੋਧ ਕਰ ਸਕਦੇ ਹੋ, ਵੀ ਇਹ ਨਹੀਂ ਆ ਵੀ ਕੋਈ ਤੁਸੀਂ ਕੋਈ ਹਿੰਸਾ ਕਰੋ।
ਉਹਨਾਂ ਦਾ ਕੀ ਕਹਿਣਾ ਸੀ ਜਾਂ ਤੁਸੀਂ ਸਮਝਾਇਆ ਜੀ?
ਉਹ ਕਹਿੰਦੇ ਠੀਕ ਹੈ ਜੀ, ਫਿਲਹਾਲ ਤਾਂ ਮੇਰੀ ਗੱਲ ਮੰਨ ਗਏ। ਉਹ ਕਹਿੰਦੇ ਠੀਕ ਹੈ, ਅਸੀਂ ਆਪਣਾ ਸਾਈਡ ਤੇ ਦਿਖਾ ਕੇ ਬਲੈਕ ਜਿਹੜੇ ਝੰਡੇ ਦਿਖਾ ਦਾਂਗੇ ਤੇ ਆਪਣਾ ਨਾਅਰੇਬਾਜ਼ੀ ਕਰਾਂਗੇ। ਇਹ ਆ।
ਕਿੰਨੇ ਪ੍ਰੋਗਰਾਮ ਨੇ ਜਿਹੜਾ ਤੁਹਾਡੀ ਸਿਕਿਉਰਿਟੀ ਪਰਪਸ?
ਇਹਨਾਂ ਦਾ 5 ਤੋਂ 6 ਪ੍ਰੋਗਰਾਮ ਦੱਸਿਆ ਫਿਲਹਾਲ ਇਹਨਾਂ ਨੇ ਜੋ ਦੱਸਿਆ, ਮਹਾਰਾਣੀ ਪ੍ਰਨੀਤ ਕੌਰ ਜੀ ਦਾ ਜੋ ਪ੍ਰੋਗਰਾਮ ਨਾਭਾ ਵਿੱਚ, ਉਹ ਅਸੀਂ ਸਾਰੀ ਪ੍ਰੋਪਰ ਫੋਰਸ ਲਾ ਕੇ ਪ੍ਰੋਪਰ ਇੰਤਜ਼ਾਮ ਕੀਤਾ ਹੋਇਆ।